ਅੱਜ ਤੜਕਸਾਰ ਪਿੰਡ ਹੋਜ ਖਾਸ ਵਿਖੇ ਇੱਕ ਪਤੀ ਵੱਲੋਂ ਆਪਣੀ ਪਤਨੀ ਨੂੰ ਜਾਨੋਂ ਮਾਰਨ ਦਾ ਸਮਾਚਾਰ ਪ੍ਰਾਪਤ ਹੋਇਆ ਹੈ, ਜੋ ਤੁਸੀਂ ਸਕਰੀਨ ਤੇ ਵੇਖ ਰਹੇ ਹੋ। ਉਸ ਦੇ ਘਰ ਪੁਲਿਸ ਅਧਿਕਾਰੀ ਪੁੱਜ ਗਏ ਅਤੇ ਮੌਕੇ ਦੀ ਕਾਰਵਾਈ ਕੀਤੀ ਜਾ ਰਹੀ ਹੈ ਅਤੇ ਛਾਣਬੀਣ ਕੀਤੀ ਜਾ ਰਹੀ ਹੈ। ਤੁਸੀਂ ਸਕਰੀਨ ਤੇ ਵੇਖ ਰਹੇ ਹੋ ਕਿਸ ਤਰ੍ਹਾਂ ਪਿੰਡ ਵਾਸੀ ਇਕੱਠੇ ਹੋਏ ਹਨ। ਜਾਣਕਾਰੀ ਅਨੁਸਾਰ ਪਤਾ ਲੱਗਿਆ ਹੈ ਕਿ ਪਿੰਡ ਹੋਜ ਖਾਸ ਦਾ ਰਹਿਣ ਵਾਲਾ ਸੁਖਦੇਵ ਸਿੰਘ, ਜੋ ਕਿ ਸ਼ਰਾਬ ਦੇ ਨਸ਼ੇ ਦਾ ਆਦੀ ਸੀ ਤੇ ਸ਼ਰਾਬ ਦੇ ਨਸ਼ੇ ਵਿੱਚ ਪਹਿਲਾਂ ਵੀ ਆਪਣੀ ਪਤਨੀ ਨਾਲ ਕੁੱਟਮਾਰ ਕਰਦਾ ਸੀ। ਇਹ ਸਭ ਕਹਿਣਾ ਹੈ ਸੁਖਦੇਵ ਸਿੰਘ ਦੇ ਬੇਟੇ ਦਾ। ਉਸ ਦਾ ਕਹਿਣਾ ਹੈ ਕਿ ਬੀਤੀ ਦੇਰ ਰਾਤ ਵੀ ਉਹ ਸ਼ਰਾਬ ਪੀ ਕੇ ਆਇਆ ਅਤੇ ਘਰ ਪਤਨੀ ਨਾਲ ਕੁੱਟਮਾਰ ਕਰਨ ਲੱਗਿਆ। ਉਸ ਨੂੰ ਰੋਕਿਆ ਗਿਆ ਅਤੇ ਸਮਝਾ ਬੁਝਾ ਕੇ ਸੁਆ ਦਿੱਤਾ ਗਿਆ ਅਤੇ ਸਵੇਰੇ ਉਹ ਸੁੱਤਾ ਪਿਆ ਹੋਇਆ ਸੀ, ਸ਼ਰਾਬ ਦੇ ਨਸ਼ੇ ਵਿੱਚ ਸੀ, ਉਸ ਨੂੰ ਨਹੀਂ ਉਠਾਇਆ ਗਿਆ ਅਤੇ ਘਰ ਦੇ ਸਾਰੇ ਬੱਚੇ ਤੇ ਪਰਿਵਾਰ ਵਾਲੇ ਕੰਮ ਤੇ ਗਏ ਹੋਏ ਸੀ। ਪਿੱਛੋਂ ਉਹਨਾਂ ਨੂੰ ਉਹਨਾਂ ਦੇ ਚਾਚੇ ਦਾ ਫੋਨ ਆਇਆ ਵੀ ਉਹਨਾਂ ਦੇ ਪਿਤਾ ਵੱਲੋਂ ਉੱਠ ਕੇ ਤੇਜ਼ਧਾਰ ਹਥਿਆਰ, ਕੁਹਾੜੀਨੁਮਾ ਹਥਿਆਰ ਨਾਲ ਆਪਣੀ ਪਤਨੀ ਤੇ ਵਾਰ ਕੀਤੇ ਗਏ ਹਨ, ਜਿਸ ਦਾ ਪਤਾ ਲੱਗਣ ਤੇ ਉਹ ਖੇਤਾਂ ਤੋਂ ਕੰਮ ਤੇ ਗਏ ਹੋਏ ਸੀ ਅਤੇ ਘਰ ਵਾਪਸ ਪਰਤ ਆਏ ਅਤੇ ਘਰ ਵਾਪਸ ਪਰਤਣ ਤੇ ਉਹਨਾਂ ਨੂੰ ਗੱਡੀ ਵਿੱਚ ਲਿਟਾ ਕੇ ਹਸਪੀਟਲ ਲਿਆ ਰਹੇ ਸੀ ਅਤੇ ਰਸਤੇ ਵਿੱਚ ਉਹਨਾਂ ਦੀ ਮਾਤਾ ਨੇ ਦਮ ਤੋੜ ਦਿੱਤਾ। ਹੋਰ ਇਸ ਬਾਰੇ ਜਾਣਕਾਰੀ ਦਿੰਦੇ ਹੋਏ ਮੌਕੇ ਤੇ ਪੁੱਜੇ ਪੁਲਿਸ ਅਧਿਕਾਰੀ ਡੀਐਸਪੀ AR Sharma ਅਤੇ ਉਸ ਦੇ ਬੇਟੇ ਜਿਸ ਦਾ ਕਤਲ ਹੋਇਆ ਹੈ ਦਾ ਕੀ ਕਹਿਣਾ ਹੈ ਅਤੇ ਜਿਨ੍ਹਾਂ ਦਾ ਕਤਲ ਹੋਇਆ ਉਹਨਾਂ ਦਾ ਦੇਵਰ ਜੋ ਅਰਨੀ ਵਾਲੇ ਵਿੱਚ ਰਹਿੰਦਾ ਹੈ, ਉਹਨਾਂ ਦਾ ਕੀ ਕਹਿਣਾ ਹੈ, ਮੌਕੇ ਤੇ ਲੋਕਾਂ ਦਾ ਕੀ ਕੁਝ ਕਿਹਾ ਗਿਆ ਹੈ ਅਤੇ ਕੀ ਮੰਗ ਕੀਤੀ ਗਈ ਪਰਿਵਾਰਕ ਮੈਂਬਰਾਂ ਵੱਲੋਂ, ਕਿਸ ਤਰ੍ਹਾਂ ਦਾ ਇਨਸਾਫ ਉਹਨਾਂ ਨੂੰ ਚਾਹੀਦਾ ਹੈ ਅਤੇ ਇਸ ਕਤਲ ਦੇ ਪਿੱਛੇ ਸਾਜ਼ਿਸ਼ ਕਰਨ ਵਾਲੇ ਆਪਣੇ ਦਾਦੇ ਦਾ ਨਾਂ ਵੀ ਮ੍ਰਿਤਕ ਦੇ ਬੇਟੇ ਵੱਲੋਂ ਲਿਆ ਗਿਆ ਹੈ ਵੀ ਉਸਨੇ ਉਸਦੇ ਪਿਤਾ ਨੂੰ ਉਕਸਾਇਆ ਸੀ ਅਤੇ ਇਨਸਾਫ ਦੀ ਮੰਗ ਕੀਤੀ ਹੈ। ਹੋਰ ਕੀ ਕੁਝ ਕਿਹਾ ਗਿਆ ਹੈ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ ਅਤੇ ਪੂਰੀ ਖਬਰ
ਤੁਹਾਡੀ ਮਾਤਾ ਜੀ ਦੀ ਮੌਤ ਹੋਈ ਹੈ? ਕੀ ਨਾਮ ਸੀ ਉਹਨਾਂ ਦਾ?
ਕਾਲੂ।
ਕੀ ਗੱਲ ਰਹੀ, ਕੀ ਕਾਰਨ ਰਿਹਾ ਵੀ ਇਸ ਤਰੀਕੇ ਉਹਨਾਂ ਨੂੰ ਕਦਮ ਉਠਾਉਣਾ ਪਿਆ?
ਘਰੇਲੂ ਮਾਮਲਾ ਸੀਗਾ ਕਿ ਘਰ ਦੇ ਵਿੱਚ ਲੜਾਈ ਝਗੜਾ ਕਰਦੇ ਸੀ।
ਪੁਰਾਣਾ ਲੜਾਈ ਝਗੜਾ ਚੱਲਿਆ?
ਦਾਰੂ ਪੀ ਕੇ ਰੋਜ਼ ਹੀ ਕੁੱਟਮਾਰ ਕਰਦੇ ਸੀ।
ਇਹ ਸਵੇਰ ਦੀ ਘਟਨਾ ਹੈ?
ਹਾਂਜੀ, ਸੁਬਾਹ ਦੀ।
ਸਵੇਰ ਵੀ ਦਾਰੂ ਪੀ ਰੱਖੀ ਸੀਗੀ?
ਹਾਂ, ਕੱਲ੍ਹ ਵੀ ਦਾਰੂ ਪੀ ਰੱਖੀ, ਸਵੇਰੇ ਵੀ ਦਾਰੂ ਪੀ ਰੱਖੀ।
ਕੀ ਨਾਮ ਹੈ ਪਿਤਾ ਜੀ ਦਾ?
ਸੁਖਦੇਵ ਸਿੰਘ।
ਉਹ ਮੌਕੇ ਤੇ ਰਹਿ ਕੇ ਫਰਾਰ ਹੋ ਗਏ?
ਮੌਕੇ ਤੇ ਫਰਾਰ ਹੋ ਕੇ ਕਤਲ ਕਰ ਗਏ।
ਅੱਛਾ, ਇਹ ਜਿਹੜੀ ਡੈਥ ਹੋਈ ਹੈ ਮੌਕੇ ਤੇ ਹੋ ਗਈ ਸੀ ਜਾਂ ਬਾਅਦ ਚ?
ਮੌਕੇ ਤੇ ਗੱਡੀ 'ਚ ਲਈ ਜਾਂਦੇ ਸੀ ਚੱਕ ਕੇ ਅਸੀਂ। ਉਦੋਂ ਤਾਂ ਸਾਹ ਸੀਗੀ ਜਦੋਂ ਚੱਕ।
ਤੁਸੀਂ ਉਸ ਟਾਈਮ ਕਿੱਥੇ ਸੀ? ਬਾਕੀ ਫੈਮਿਲੀ ਮੈਂਬਰ ਕਿੱਥੇ ਸੀ?
ਅਸੀਂ ਕੰਮ ਤੇ ਸੀ, ਝੋਨਾ ਲਾਈ ਜਾਂਦੇ ਸੀ।
ਕੰਮ ਤੇ ਗਏ ਸੀਗੇ। ਇਹ ਸਵੇਰੇ ਕਿੰਨੇ ਵਜੇ ਦੀ ਘਟਨਾ ਹੈ?
ਇਹ ਘਟਨਾ ਕੋਈ 8 ਵਜੇ ਦੀ ਹੈ।
ਸਵੇਰੇ 8 ਵਜੇ ਦੀ ਘਟਨਾ ਹੈ। 8 ਵਜੇ ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਇਸ ਤਰੀਕੇ ਵਾਰਦਾਤ ਹੋ ਗਈ?
ਸਾਨੂੰ ਸਾਡੇ ਚਾਚਾ ਜੀ ਸੀਗੇ, ਉੱਥੇ ਨਾਲ ਲੱਗੇ ਸੀ ਕਿਸੇ ਦੇ।
ਅੱਛਾ ਜੀ।
ਜ਼ਿਮੀਂਦਾਰਾਂ ਦੇ, ਤੇ ਉਹਨੇ ਸਾਨੂੰ ਫੋਨ ਕੀਤਾ, ਉਹਨੇ ਦੇਖਿਆ ਵੀ ਇਸ ਤਰ੍ਹਾਂ ਤੁਹਾਡਾ ਡੈਡੀ ਵੀ ਆ ਕੁਹਾੜੀ ਚੱਕੀ ਫਿਰਦਾ, ਤੇਰੀ ਮੰਮੀ ਨੂੰ ਦੱਸ ਕੇ ਫਿਰਦਾ।
ਜੀ।
ਤੇ ਅਸੀਂ ਮੌਕੇ ਤੇ ਸੀ, ਫਿਰ ਭੱਜ ਕੇ ਉੱਥੋਂ ਆਏ ਤੇ ਸਾਡੇ ਆਂਦੇ ਆਂਦੇ ਸਾਨੂੰ ਵੀ ਉਹਨੇ ਕਤਲ ਕਰ ਦਿੱਤਾ।
ਜੀ, ਉਹ ਫਰਾਰ ਹੋ ਚੁੱਕੇ ਸੀਗੇ?
ਮੌਕੇ ਤੇ ਫਰਾਰ।
ਇਹ ਕਿੰਨੇ ਟਾਈਮ ਤੋਂ ਲੜਾਈ ਝਗੜੇ ਚੱਲ ਰਹੇ ਸੀਗੇ?
ਲੜਾਈ ਝਗੜੇ ਤਾਂ ਸਟਾਰਟਿੰਗ ਤੋਂ ਚੱਲ ਰਹੇ ਆ। ਜਦ ਦੇ ਵਿਆਹ ਕੇ ਆਏ ਆ, ਉਦੋਂ ਦੇ ਰੌਲੇ ਚੱਲ ਰਹੇ।
ਕਿੰਨੇ ਭੈਣ ਭਰਾ ਹੋ ਤੁਸੀਂ?
ਅਸੀਂ ਤਿੰਨ ਭੈਣ ਭਰਾ।
ਬਾਕੀ ਮੈਰਿਡ ਨੇ?
ਹਾਂਜੀ।
ਸਿਸਟਰ ਮੈਰਿਡ ਹੈ ਤੇ ਇੱਕ ਬ੍ਰਦਰ ਮੈਰਿਡ ਹੈ?
ਹਾਂਜੀ।
ਤੇ ਰਹਿੰਦੇ ਇਕੱਠੇ ਹੀ ਹੋ ਤੁਸੀਂ?
ਇਕੱਠੇ ਰਹਿੰਦੇ।
ਤੇ ਤੁਸੀਂ ਖੇਤ ਗਏ ਹੋਏ ਸੀਗੇ?
ਅਸੀਂ ਖੇਤ।
ਕੰਮ ਗਏ ਹੋਏ ਸੀਗੇ ਤੇ ਪਿੱਛੇ ਵਾਰਦਾਤ ਹੋ ਗਈ। ਪਹਿਲੇ ਵੀ ਇਸ ਤਰੀਕੇ ਦੇ ਕੋਈ ਮਾਰਕੁੱਟ ਇਸ ਤਰੀਕੇ ਦੀ ਹੋਈ ਵੀ ਜਿਹਦੇ ਚ ਜਾਨਲੇਵਾ ਹਮਲਾ ਕੀਤਾ ਗਿਆ ਹੋਵੇ?
ਨਹੀਂ, ਪਹਿਲਾਂ ਕੋਈ ਜਾਨ ਵਾਲਾ ਪਹਿਲਾਂ ਤਾਂ ਨਹੀਂ, ਇਦਾਂ ਤਾਂ ਨਹੀਂ ਵੀ ਕਤਲ ਕੁਤਲ ਕਰਨ ਦੀ। ਪਹਿਲਾਂ ਸੋਟੀ ਮਾਰੇ, ਡਾਂਗ ਡੂੰਗ ਮਾਰਦਾ ਸੀਗਾ, ਉੱਦਾਂ ਕੁੱਟਦਾ ਮਾਰਦਾ ਸੀਗਾ ਵੀ ਇਦਾਂ ਦਾ ਕੋਈ ਕਿਰਪਾਨ ਜਾਂ ਕਾਪੇ ਕੂਪੇ ਜਾਂ ਗੰਡਾਸੀ ਉਹ ਚੱਕ ਕੇ ਕਦੇ ਨਹੀਂ ਮਾਰ ਗਿਆ।
ਜੀ।
ਹਾਂ, ਪਹਿਲਾਂ ਉੱਦਾਂ ਕੁੱਟਦਾ ਮਾਰਦਾ ਸੀਗਾ, ਇੱਕ ਦੂਜੇ ਸੱਟ ਮਾਰਦਾ।
ਕਿੱਦਾਂ ਦੇਖਦੇ ਹੋ ਵੀ ਇਸ ਤਰੀਕੇ ਇੱਕੋਦਮ ਇੱਕ ਖੂਨੀ ਵਾਰਦਾਤ ਹੋ ਗਈ?
ਇਹ ਖੂਨੀ ਵਾਰਦਾਤ ਜੀ, ਇਹ ਵੀ ਸਾਡੇ ਦਾਦਾ ਜੀ ਸੀਗੇ ਵੀ ਉਹ ਵੀ 2-3 ਮਹੀਨੇ ਪਹਿਲਾਂ ਵੀ ਉਹਨਾਂ ਨੇ ਕੰਮ ਸਟਾਰਟ ਕੀਤਾ ਸੀਗਾ। ਉਹ ਵੀ ਕਿਰਪਾਨਾਂ ਕਿਰਪੂਨਾਂ ਕੱਢ ਕੇ ਮੇਰੀ ਮੰਮੀ ਨੇ ਇੱਕ ਵਾਰ ਧਮਕੀਆਂ ਦੇ ਕੇ ਗਿਆ ਸੀ, ਮੈਂ ਵੱਢ ਦੇਣਾ, ਐ ਕਰ ਦੇਣਾ, ਕਰ ਦੇਣਾ। ਠੀਕ ਹੈ ਜੀ। ਉਹਦੇ ਬਾਵਜੂਦ ਰਾਤ ਨੇ ਮੇਰੇ ਬੁੜੇ ਨੇ ਉਹਨੇ ਫੋਨ ਲਾਇਆ ਮੇਰੇ ਦਾਦੇ ਨੂੰ ਤੇ ਦਾਦਾ ਮੇਰਾ ਵੀ ਉਹਨੂੰ ਬਤਾਉਂਦਾ ਰਿਹਾ, ਉਹਨੂੰ ਕਹਿੰਦਾ ਰਿਹਾ ਵੀ ਵੱਢ ਦੇ, ਫਿਰ ਐਂ ਕਰਦੇ, ਉਹ ਕਰਦੇ, ਤੇ ਵੀ ਉਹਦੇ ਕਹਿਣ ਤੋਂ ਉਹਨੇ ਵੱਢ ਦਿੱਤਾ। ਉਹਦੇ ਕਹਿਣ ਤੋਂ ਸਮਝ ਲਓ ਜਾਂ ਉਹਦੀ ਸਾਜ਼ਿਸ਼ ਸਮਝ ਲਓ।
ਮਤਲਬ ਪਰਿਵਾਰ ਵੱਲੋਂ ਦਾਦਾ ਕਿੱਥੇ ਰਹਿੰਦਾ ਹੈ?
ਦਾਦਾ ਅਰਨੀ ਵਾਲੇ ਚਾਚੇ ਕੋਲ।
ਅੱਛਾ, ਉਹ ਅਰਨੀ ਵਾਲੇ ਰਹਿੰਦੇ ਆ। ਵੀ ਪਹਿਲੇ ਪਰਿਵਾਰਿਕ ਰਿਸ਼ਤੇ ਠੀਕ ਨਹੀਂ ਗਏ?
ਪਹਿਲਾਂ ਦਾਦਾ ਸਾਡਾ ਰਹਿੰਦਾ ਰਿਹਾ ਬਹੁਤ ਟਾਈਮ ਸਾਡੇ ਕੋਲ, 10 ਸਾਲ ਰਿਹਾ, 10 ਸਾਲ ਸਾਡੇ ਕੋਲ ਰਿਹਾ। ਤੇ ਉਹਨੇ ਬਸ ਥੋੜੇ ਮਨ ਦੇ ਵਿੱਚ ਕੋਈ ਡਾਊਟ ਉਹਨਾਂ ਦੇ ਕੋਈ ਆ ਗਿਆ ਇਦਾਂ ਦਾ, ਤੇ ਉਹ ਵੀ ਇਦਾਂ ਗਲਤ ਸ਼ਬਦ ਬੋਲਦਾ ਸੀ ਮੰਮੀ ਮੇਰੇ।
ਸਾਡੀ ਭਰਜਾਈ ਇਹੋ ਜਿਹੀ ਨਹੀਂ ਸੀ।
ਹਾਂ।
ਕੋਈ ਜ਼ਮੀਨੀ ਵਿਵਾਦ ਤਾਂ ਨਹੀਂ ਸੀਗਾ?
ਨਾ ਨਾ, ਜ਼ਮੀਨੀ ਆਪਣਾ ਕੋਈ
ਕੋਈ ਜ਼ਮੀਨੀ ਰੌਲਾ ਨਹੀਂ ਸੀਗਾ। ਵੰਡ ਵੰਡਾਰਾ ਹੋਇਆ ਹੋਇਆ ਹੈ?
ਵੰਡ ਵੰਡਾਰਾ ਚਾਚਾ ਸਾਡੇ ਬੈਠਾ ਵੀ, ਦੋ ਭਰਾ ਹੈ ਡੈਡੀ ਦੇ ਚਾਚੇ, ਉਹਨਾਂ ਦਾ ਵੰਡ ਵੰਡਾਰਾ ਹੋਇਆ।
ਤੇ ਮਤਲਬ ਕਿ ਕੋਈ ਜ਼ਮੀਨੀ ਰੌਲਾ ਨਹੀਂ ਸੀਗਾ, ਕੁਝ ਨਹੀਂ ਸੀਗਾ?
ਨਾ ਨਾ, ਕੋਈ ਜ਼ਮੀਨੀ ਰੌਲਾ ਨਹੀਂ ਸੀਗਾ।
ਆਪਾਂ ਇਹ ਕਹਿ ਸਕਦੇ ਹਾਂ ਨਸ਼ੇ ਦੇ ਵਿੱਚ ਇਹ ਵਾਰਦਾਤ ਨੂੰ ਅੰਜਾਮ
ਨਸ਼ੇ ਦੇ ਵਿੱਚ ਉਹਨੇ ਦਾਰੂ ਪੀਂਦਾ ਸੀ ਰੋਜ਼ ਤੇ ਰਾਤ ਤਾਂ ਬਾਹਲਾ ਜ਼ਿਆਦਾ ਸੀਰੀਅਸ ਹੋ ਗਿਆ। ਰਾਤ ਨੂੰ ਦਬਾ ਦਬਾ ਰਾਤ ਡਿੱਗ ਗਿਆ ਸੀਗਾ। ਸਵੇਰ ਪਿਆ ਸੀ ਤੇ ਸਾਰੇ ਸਵੇਰ ਕੰਮ ਤੇ ਗਿਆ ਚਲੇ ਗਏ। ਤੇ ਜਦੋਂ ਆਣ ਕੇ ਅਸੀਂ, ਜਦੋਂ ਸਾਨੂੰ ਮੌਕੇ ਤੇ ਫੋਨ ਗਿਆ ਸੀ, ਫਿਰ ਕੰਮ ਤੇ ਸੀ।
ਕੀ ਮੰਗ ਕਰਦੇ ਹੋ?
ਮੰਗ ਸਾਨੂੰ ਇਨਸਾਫ ਚਾਹੀਦਾ ਬਸ, ਨੂੰ ਵੱਧ ਤੋਂ ਵੱਧ ਸਜ਼ਾ ਦਿੱਤੀ ਜਾਵੇ, ਫਾਂਸੀ ਸਜ਼ਾ ਦੇਣੀ ਚਾਹੀਦੀ ਹੈ।
ਤੇ ਇਹਦੇ ਵਿੱਚ ਸਿਰਫ ਗੁਨੇਗਾਰ ਤੁਸੀਂ ਆਦੇ ਫਾਦਰ ਸਾਹਿਬ ਨੂੰ ਮੰਨਦੇ ਹੋ ਕਿ ਦਾਦਾ ਜਾਂ ਹੋਰ ਪਰਿਵਾਰਕ ਮੈਂਬਰ?
ਦੋਨੋਂ ਗੁਨਾਹਗਾਰ ਹੈ। ਕਤਲ ਸਾਜ਼ਿਸ਼ ਦਾਦੇ ਦੀ ਹੈ ਸਾਡੇ ਦੀ ਤੇ ਕਤਲ ਸਾਡੇ ਬੁੜੇ ਨੇ ਕੀਤਾ, ਦਾਦੇ ਨੇ।
ਕੀ ਨਾਮ ਵੀਰ ਜੀ?
ਮਲਕੀਤ ਸਿੰਘ ਜੀ।
ਜਿਹਨਾਂ ਡੈਥ ਹੋਈ, ਤੁਹਾਡੇ ਕੀ ਲੱਗਦੇ ਸੀਗੇ?
ਮੇਰੀ ਭਰਜਾਈ ਸੀ।
ਕੀ ਕਾਰਨ ਹੋਇਆ ਹੈ?
ਮਾੜਾ ਮੋਟਾ ਘਰ ਦਾ ਹੀ ਮਾਮਲਾ ਸੀ।
ਬ੍ਰਦਰ ਦਾ ਕੀ ਨਾਮ ਹੈ?
ਸੁਖਦੇਵ ਸਿੰਘ ਜੀ।
ਕਿੰਨੀ ਉਮਰ ਹੈ?
ਮੈਥੋਂ 2 ਸਾਲ ਵੱਡਾ ਜੀ।
ਦੇ ਭਾਬੀ ਜੀ ਦੀ ਉਹਨਾਂ ਦੀ ਕਿੰਨੀ ਉਮਰ ਸੀ?
ਉਹਦੀ ਹੋਊਗੀ ਮੇਰੇ ਕੋਲ 45 ਦੇ ਉੱਤੇ ਹੀ ਹੈ ਥੋੜੀ।
ਕੀ ਨਾਮ ਸੀ ਉਹਨਾਂ ਦਾ?
ਪਾਲੋ।
ਪਾਲੋ ਬਾਈ। ਕਿੰਨੇ ਬੱਚੇ ਨੇ?
ਦੋ ਮੁੰਡੇ, ਇੱਕ ਕੁੜੀ।
ਤੇ ਵਿਆਹੇ ਹੋਏ ਨੇ?
ਨਹੀਂ, ਇੱਕ ਮੁੰਡਾ ਰਹਿੰਦਾ ਹੈ ਜੀ ਛੋਟਾ।
ਤੁਹਾਨੂੰ ਕਦੋਂ ਪਤਾ ਲੱਗਿਆ?
ਸਾਨੂੰ ਸਵੇਰੇ ਪਤਾ ਲੱਗਿਆ ਜੀ।
ਕਿ ਇਹ ਰਾਤ ਦੀ ਘਟਨਾ ਹੈ?
ਨਹੀਂ, ਸੁਬਾਹ ਹੋਈ ਹੈ।
ਸਵੇਰੇ ਸਵੇਰੇ?
ਹਾਂਜੀ।
ਅਰਲੀ ਮਾਰਨਿੰਗ। ਪੁਲਿਸ ਮੌਕੇ ਤੇ ਪਹੁੰਚ ਗਈ ਸੀਗੀ?
ਪਤਾ ਨਹੀਂ ਜੀ, ਮੈਂ ਤੇ ਇਹਨਾਂ ਨੂੰ ਪਤਾ, ਮੈਂ ਤਾਂ ਇੱਥੇ ਆ ਗਿਆ ਸੀ।
ਤੁਸੀਂ ਕਿੱਥੇ ਰਹਿੰਦੇ ਹੋ?
ਮੈਂ ਅਰਨੀਆ ਰਹਿਣਾ, ਸ਼ੇਖ ਜਮਾਤ।
ਇਹ ਥਾਣੇ ਅਰਨੀ ਵਾਲੇ ਦੇ ਵਿੱਚ ਨਾ ਇੱਕ ਪਿੰਡ ਪੈਂਦਾ ਹੌਜ ਖਾਸ, ਉੱਥੋਂ ਦੀ ਪਾਲੋ ਦੇਵੀ ਰਹਿਣ ਵਾਲੀ ਸੀ। ਉਹਦੇ ਹਸਬੰਡ ਨੇ, ਸੁਖਦੇਵ ਸਿੰਘ ਨੇ ਉਹਦਾ ਕੁਹਾੜੀ ਮਾਰ ਕੇ ਕਤਲ ਕਰਤਾ। ਅੱਜ ਸਵੇਰ ਦੀ ਗੱਲ ਹੈ ਇਹ। ਤੇ ਸ਼ਰਾਬ ਪੀਤੀ ਹੋਈ ਸੀ ਉਹਦੀ, ਦੱਸਦੇ ਨੇ ਇਹ, ਤੇ ਕੋਈ ਸ਼ੱਕ ਸ਼ੁੱਕ ਕਰਦਾ ਸੀ ਉਹਦੇ ਕਰੈਕਟਰ ਤੇ, ਇਸ ਕਰਕੇ ਉਹਨੇ ਮਰਡਰ ਕਰਤਾ। ਹੁਣ ਅਸੀਂ ਕਾਰਵਾਈ ਕਰਨ ਲਈ ਆਏ ਹਾਂ ਇੱਥੇ ਹਸਪੀਟਲ। ਇਸ ਤਰ੍ਹਾਂ ਦੀ ਸਟੇਟਮੈਂਟ ਮਿਲੂਗੀ, ਉਸ ਹਿਸਾਬ ਨਾਲ ਅਸੀਂ ਕਤਲ ਦਾ ਪਰਚਾ ਦਰਜ ਕਰ ਲਿਆ ਜਾਊਗਾ। ਪਰਿਵਾਰ 'ਚ ਉਹਦੇ ਦੋ ਮੁੰਡੇ ਨੇ, ਇੱਕ ਲੜਕੀ ਹੈ, ਤੇ ਇੱਕ ਲੜਕੀ ਤੇ ਇੱਕ ਮੁੰਡਾ ਸ਼ਾਦੀਸ਼ੁਦਾ ਨੇ।
45 ਸਾਲ ਦੀ ਏਜ ਦੱਸਦੇ ਨੇ ਉਹਦੀ। ਬਾਕੀ ਜਿਸ ਤਰ੍ਹਾਂ ਬਿਆਨ ਲਿਖਾਣਗੇ, ਉਸੇ ਤਰ੍ਹਾਂ ਕਾਰਵਾਈ ਕਰ ਦਿੱਤੀ ਜਾਵੇ। ਫਰਾਰ ਹੈ, ਫਿਲਹਾਲ ਫਰਾਰ ਹੈ। ਹਾਂ, ਦੱਸਦੇ ਨੇ ਵੀ ਝਗੜਾ ਸੀਗਾ ਰਹਿੰਦਾ। ਹਾਂ ਹਾਂ। ਟੀਮਾਂ ਬਣਾਤੀਆਂ ਅਲੱਗ-ਅਲੱਗ, ਸੀਆਈਏ ਦੀ ਟੀਮ ਸਾਡੀ ਤੇ ਥਾਣੇ ਦੀ ਟੀਮਾਂ ਬਣਾਤੀਆਂ, ਇੱਕ ਚੌਂਕੀ ਇੰਚਾਰਜ ਦੀ ਟੀਮ ਬਣਾਈ ਤੇ ਐਸਐਚਓ ਦੀ ਆਪਣੀ ਟੀਮ ਹੈ ਤੇ ਇਹ ਸਾਰੀਆਂ ਟੀਮਾਂ ਲਾਈਆਂ ਹੋਈਆਂ, ਜਲਦੀ ਅਰੈਸਟ ਕਰ ਲਿਆ ਜਾਏਗਾ।
ABN news channel देखने वाले सभी दर्शकों से हम अपील करते हैं कि ABN न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।